ਲੈ ਵੀ ਮਿੱਤਰਾ ਪੱਤੇ ਗਏ ਵੰਡੇ।
ਲਿਆਏ ਹੋ ਠੀਕ ਹੈ ਠੀਕ ਆ।
ਤੇ ਆ ਪੱਤੇ ਆਏ ਆਪਾਂ ਨੂੰ।
ਉਹ ਮਾਮਾ ਦੇ ਤਾਂ ਵੀ
ਫੋਨ ਦਿਖਾ ਚੁੱਕ ਕੇ।
ਇਹੋ ਜਿਹਾ ਲਿਆਉਣਾ ਯਾਰ dream dream ਫ਼ੋਨ ਰੰਗ ਟੈਨ ਹੁੰਦਾ ਤੇ ਸੇ ਨਹੀਂ ਨਹੀਂ ਜੋ ਬਣਾਉਣਾ ਪੈਣਾ ਸ਼ਕਲ ਇਹਦੇ ਐਸਾ ਪਤਾ ਨਾ ਕਰੀਏ ਸਲਾਹ ਸਲਾਹ ਨਾ ਬੋਲੀ ਕਰੀਏ ਤੇ ਆਪਾਂ ਕਰੀਏ ਕੰਮ ਪੱਕਾ।
ਦਿਖਾ। ਟੈਨ ਹੁੰਦਾ ਐਦਾਂ ਧੱਕਾ ਸਵੇਰ ਤੋਂ ਇੱਧਰ। ਸਲਾਹ ਸਤਿ ਸ਼੍ਰੀ ਅਕਾਲ ਪੰਜਾਬੀਓ ਕੀ ਹਾਲ ਚਾਲ ਹੈ? Welcome to my our new blog ਅੱਜ ਦੇ ਦਿਨ ਤੋਂ ਅੱਜ ਦੇ ਬਲੌਗ ਦੀ ਹੁੰਦੀ ਸ਼ੁਰੂਆਤ। ਤੇ ਸੁਮਨ ਚੱਲੇ।
ਪਤਾ ਨਹੀਂ ਤਈਆਂ ਲੈ ਕੇ ਚੱਲੇ
ਕੀ ਹਾਲ ਆ? ਹੋਰ ਸੁਣਾ। ਜਿਹਨੂੰ ਵਧੀਆ ਵਧੀਆ ਕਹਿੰਦੇ। ਹਾਏ ਹਾਏ। ਤੂੜੀ ਵਾਲਾ ਕੰਮ ਬਹੁਤ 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 ਚੱਲ ਰਿਹਾ ਬਹੁਤ ਬਹੁਤ ਖੇ ਖੇ ਖੇ।
ਮੈਂ ਚੰਗਾ ਆਪਣੇ ਤਾਂ ਨਹੀਂ ਪੈਲੀ ਪੁਲੀ ਹੈਗੀ। ਨਹੀਂ ਤੇ ਮਰ ਜਾਣਾ ਇਹ ਤੂੜੀ ਢੋ ਢੋ ਕੇ।
ਚਾਚਾ ਰਾਤੀ ਧੋ ਗਿਆ ਹਲੇ ਮੈਂ ਤੈਨੂੰ ਕੱਲ ਦਾ ਵਲੌਗ ਨਹੀਂ ਬਣਿਆ।
ਲੈ।
ਸਹੀ ਗੱਲ ਆ। ਪੰਡਾ ਸੁੱਟੀਆਂ।
ਆਹ ਮਨਾ ਗਿਆ।
ਆਹੋ ਤੇ। ਪੰਡਾ ਸੁੱਟੀਆਂ ਚਾਚਾ ਮਰ ਗਏ।
ਇੰਨੀ ਦੀ ਹੈਲਪ ਕਰਦੀ ਸੀ।
ਹੂੰ। ਹੈਲਪ ਕਰਦੀ ਐ ਇਸ ਤਰ੍ਹਾਂ ਥੋੜਾ ਹੁੰਦੀ ਜਾਂ ਇੱਕ ਪੰਡ ਸੁੱਟ ਕੇ ਇੱ- ਇੱਧਰ ਸੁੱਟਣੀ ਆਪੇ ਲਾ ਲਾ ਹਿਸਾਬ।
ਅੱਛਾ।
ਮਿੱਤਰਾ ਲੈਣ ਗਏ ਹਾਂ ਜੋ ਲੈ ਕੇ ਆ ਗਏ ਹਾਂ। ਇਹ ਕਾਹਦੇ ਵਾਸਤੇ ਲੈ ਕੇ ਆਏ ਕੀ ਹੋਇਆ?
ਕੀ? ਪਤਾ ਨਹੀਂ ਕੀ ਪਤਾ?
ਆ ਡੋਲੂ ਚ ਕੀ? ਚੌਲ ਆ ਤੈਨੂੰ ਹੁਣੇ ਦੱਸਿਆ ਕਾਹਦੇ ਵਾਸਤੇ
ਇਹ ਦਾਤਰੀਆਂ ਦਾ ਵਿਆਹ?
ਦਾਤਰੀਆਂ ਦਾ ਵਿਆਹ ਕੀਤਾ।
ਇਹ ਮੈਂ
ਕੀ ਪਤਾ ਮੈਂ ਤੇ ਆਪ ਪਹਿਲੀ ਵਾਰ ਸੁਣਿਆ।
ਨਹੀਂ ਦਾਤਰੀਆਂ ਪੱਠੇ ਵਾਲੀਆਂ।
ਆਹੋ ਦਾਤਰੀ ਹੋਰ ਕਿਹੜੀ ਆ?
ਓ ਯਾਰ ਇਹ ਕਿੱਥੇ ਦਾ ਰਿਵਾਜ ਹੈ?
ਲੈ ਸਹੀ ਗੱਲ ਹੈ। ਚੱਲ ਆਪਾਂ ਹੁਣ ਪ੍ਰੀਤ ਨੂੰ ਲੈਣ ਚੱਲਦੇ ਆਂ।
ਕਿੱਥੇ ਡੇਅਰੀ ਤੇ?
ਲੈ ਵੀ ਮਿੱਤਰ ਉਹ ਤਾਂ ਦੇਰੀ ਤੇ ਹੀ ਆ ਹੋਰ ਕਿੱਥੇ ਆ ਉਹ?
ਠੀਕ ਹੈ।
ਆਹ ਓਹੋ। ਐਂ ਜਾਣਾ ਵੱਡਾ ਬੰਦਾ ਖੂਹ ਤੇ ਬੈਠਾ ਸੀ ਫਿਰ ਰਾਹ ਚ ਮੁੜ ਕੇ ਆਏ ਸਾਨੂੰ ਦੇਖ ਪਿਆ। ਚਲੋ ਹੁਣ ਚੱਲਦੇ ਆ ਉਹਦੇ ਕੋਲ।
ਰਾਹ 'ਚੋਂ ਮੋਟਰਸਾਈਕਲ ਮੋੜਿਆ ਤੇਲ ਲਾਵਾਂ।
ਰਾਹ ਕੀ?
ਮੈਂ ਰਾਹ 'ਚੋਂ ਮੋਟਰਸਾਈਕਲ ਮੋੜਿਆ ਤੇ ਤੇਲ ਲੱਗਾ।
ਉਦੋਂ ਭਰਾਵਾ ਇਹਦਾ ਤੇਲ ਖਤਮ ਹੋ ਗਿਆ।
ਹੂੰ।
ਵੇਖਿਆ ਨੀ ਭਰਾ ਕੇ ਜਿੱਥੇ ਤੇਲ ਖਤਮ ਹੋਇਆ ਹੈ ਹੂੰ ਅਸੀਂ ਗਏ ਅਸੀਂ ਬੈਠੇ ਹਾਂ ਉੱਥੇ ਅ- ਅਮਰੀਕਨ ਵਾਲਾ ਜਿਹੜਾ ਖੁੱਲ੍ਹਾ ਨਹੀਂ ਆ ਉੱਥੇ ਖਾਂਦੇ ਆ।
ਆਹੋ। ਹਾਂ। ਅੱਛਾ।
ਤੇ ਇਹ ਇਹਦਾ ਫੋਨ ਆਇਆ। ਅਸੀਂ ਆ ਉੱਥੇ ਖਾਧਾ ਪੀਤਾ ਨਹੀਂ ਫਿਰ ਉਤਰਾ ਹੀ ਨਾਲ ਲੈ ਆਏ ਕੋਲਡ ਡਰਿੰਕ ਦੀ ਬੋਤਲ।
ਅੱਛਾ।
ਵੀਰ ਨੂੰ ਕੋਈ ਤੇਲ ਦੀ ਲੱਥੀ ਚੜੀ ਨਹੀਂ।
ਹਾਂ।
ਆਉਂਦੇ ਕੋਲਡ ਡਰਿੰਕ ਦੀ ਖੋਲੀ ਬੋਤਲ।
ਠੀਕ ਠੀਕ
ਮੇਰੇ ਹੱਥ ਲੱਗੇ ਹੋਏ ਜੀ ਲਿਆਓ ਮੈਂ ਪੀਵਾਂ।
ਆ ਗਿਆ ਉੱਥੋਂ।
ਹੈਂ?
ਤੁਰ ਕੇ ਆ ਗਿਆ ਦੱਸਿਆ ਨੀ ਉਹ ਤੇਰਾ ਭਲਾ ਸੱਚਾ ਐਡੀਟਿੰਗ ਐਡੀਟਿੰਗ ਕਰਦਾ ਸੀ।
ਇਹ ਤੁਰ ਕੇ ਆ ਗਿਆ ਐਡੀਟਿੰਗ ਸਿਰਾ।
ਬੋੜੇ ਨੇ ਪਾਈ ਦੋ ਫੋਟੋਆਂ ਦੀ। ਇਹਨੂੰ ਮੈਂ ਆਖਿਆ ਮੈਂ ਉਹਦੀ ਇੰਨੇ ਪਾਈ ਮੈਨੂੰ। ਅਰਬਾਜ਼ ਸਾਹਿਬ
ਆਵਾਸ਼
ਇਹਨੇ ਮੈਨੂੰ ਪਾਈ ਪ੍ਰਸ਼ਨ ਦੀ। ਮੈਂ ਵੇਖ ਲਿਆ ਆਪਣੇ ਦੋਵਾਂ ਨੂੰ ਚੰਗਾ ਚਾਚਾ ਬੜੀ ਐਡੀਟਿੰਗ ਕੀਤੀ।
ਪੁਲਿਸ ਆ ਗਈ ਪੁਲਿਸ।
ਫੇਰ ਇਹਨੇ ਭਾਲਾ ਬਣਾ ਲਿਆ ਵੀਰੇ ਉਹ ਤਾਈ ਫੋਨ ਆ। ਉਹ ਤਾਈ ਬਣਾ ਤੜ ਕੇ ਮੇਰੇ।
ਤੇ ਕੋਈ ਨਹੀਂ ਐਵੇਂ ਐਡਿਟ ਚ ਜਿਆਦੀ ਵਧੀਆ ਹੁੰਦੀ ਐਡੀਟਿੰਗ
ਆਈਫੋਨ ਮੇਰੀ ਐਂਡਰੋਇਡ ਲਿਆਂਦਾ ਈ। ਵਧੀਆ ਸਗੋਂ ਤੇ।
ਆ ਆ ਬੈਠਾ ਹੈ ਬੰਦਾ ਜਿਹਦੀ ਗੱਲ ਕਰਨੇ।
ਕਿਹੜਾ ਵਧੀਆ? ਕੱਟ ਦਾਂਗੇ। ਐਵੇਂ ਕੱਟਦਾ ਹੈਗੇ। ਓਏ ਨਹੀਂ ਕੱਟਣਾ ਤੇ ਘਰਦਿਆਂ ਨੂੰ ਇਹ ਨੀ ਗੱਲ।
ਪੂੰ ਲਾ ਦਾਂਗੇ ਪੂੰ ਲਾ।
ਸਾਡੇ ਘਰ
ਫੂੰ ਲਾ ਦਾਂਗੇ ਫੂੰ।
ਪੂੰ ਲਾ ਦਾਂਗੇ ਪੂੰ।
ਉਹਨਾਂ ਨੇ ਟੂਣਾ ਲਾਇਓ
ਹਾਂ ਕੀ ਕਰਾਂਗੇ?
ਕੀ ਰੇਲ ਗੱਡੀ ਚਲਾਉਣ ਲੱਗਾ?
ਹਾਂ
ਗੱਡੀ ਚਲਾਉਣ ਲੱਗਾ?
ਹਾਂ
ਨਹੀਂ ਨਹੀਂ
ਓਹੋ ਦਾੜੀ ਝੜ ਗਿਆ ਕੁਛ।
ਮਿਲਦੇ ਆ ਬਾਅਦ।
ਲਾ ਲਾ
One hour later.
ਆ ਗਏ ਫਿਰ ਸਕੂਲਾਂ 'ਚ। ਪਹਿਲਾਂ ਪੜ੍ਹਦੇ ਨਹੀਂ ਤੇ ਹੁਣ ਕੰਧਾ ਟੱਪ ਟੱਪ ਸਕੂਲਾਂ 'ਚ ਵੜਨਦੇ ਆ।
ਹਾਂ ਕੰਧ ਹੀ ਟੁੱਟੀ ਹੈ ਤੇ ਕੰਧ ਵੇਖ ਲਈ ਚਕਲੋਤਾ
ਏ ਏ ਦੇਖਾ
ਰੰਗ ਟੈਨ ਹੁੰਦਾ ਤੇ
ਟੈਨ ਹੁੰਦਾ ਐਡਾ ਭਲਾ ਤੂੰ ਸੋਹਣਾ ਸੁਨੱਖਾ ਜਿਹੜਾ ਗੱਲਾਂ ਹੈ
ਏ ਉਹ ਉੱਤੋਂ ਦੀ ਨਾ ਆ ਜਾਣਾ। ਪਰ ਉੱਤੋਂ ਦੀ ਕਿੱਥੇ ਹੋਣਾ ਉੱਤੋਂ ਦੀ ਫੇਰਾ ਬੜਾ ਪੈਣਾ।
A few minutes later.
ਲੈ ਵੀ ਮਿੱਤਰਾ ਇੱਕ ਬੰਦਾ ਨਹੀਂ ਹੈਗਾ ਤੇ ਖੇਡਣ ਲੱਗੇ ਆ ਇਸ ਤਰ੍ਹਾਂ ਹੀ ਤਿੰਨ ਜਣੇ।
ਅਗਲੀ ਬਾਅਦ ਚ ਤੈਨੂੰ ਇਹ ਇੱਟ ਆ ਜੋਕਰ ਕੱਢ ਦੇ
ਓਏ ਵੱਖਰੇ ਵੱਖਰੇ ਕਾਤੋਂ
ਵੇਖੋ ਕੀ ਸਮਾਚਾਰ ਹੈ ਹੁਣ।
ਸਾਈਡ ਤੇ
ਆਓ ਪਾਓ ਢੇਰੀ ਹੁੱਲ।
ਆਲੇ ਕਾ
ਪਹਿਲਾਂ ਜੋਕਰ ਵਿੱਚ ਆ ਗਏ ਤੇ
ਤੁਸੀਂ ਆਪਸ ਵਿੱਚ ਲੱਤ ਜੋ
ਜੋਕਰ ਨਹੀਂ ਤਿੰਨ ਜੋਕਰ
ਕਿੰਨੇ ਆ? ਤਿੰਨ ਯਾਰ ਦੋ ਹੀ ਹੁੰਦੇ
ਤਿੰਨ ਜੋਕਰ ਤਿੰਨ ਜੋਕਰ ਹੁੰਦੇ ਆ।
ਹੁੰਦੇ ਤਿੰਨ ਆ
ਤੀਜਾ ਨਹੀਂ ਵੇਖਿਆ
ਉਹ ਫੋਨ ਲਾ ਲੂ ਕੇ ਵੇਖ ਲੋ
ਮਾੜੀਆਂ ਤਾਸ਼ਾਂ ਖੇਡਣ ਵਾਲਿਓ ਮਾੜੀਆਂ ਤਾਸ਼ਾਂ ਖੇਡਣ ਵਾਲਿਓ ਤੁਹਾਨੂੰ ਕੀ ਤਾਂ ਤਿੰਨ ਹੁੰਦੇ ਦੋ ਹੁੰਦੇ ਐਵੇਂ ਦੋ ਹੁੰਦੇ ਵਾਹੀ ਤਾਂ ਭਰਾਵਾ ਹੁਣ ਚਰਵਾਤ ਕੀਤੀ
ਉੱਡਿਆ ਨਹੀਂ ਉੱਡਿਆ ਨਹੀਂ ਉੱਡਿਆ ਨਹੀਂ ਉੱਡਿਆ ਨੀ। ਆਪ ਪਹਿਲਾਂ ਹੀ ਖੇਡਦੇ ਰਹੇ ਵੀਰੇ ਉਹ ਚ ਦੋ ਹੀ ਹੁੰਦੇ। ਉਹਦੇ ਮੜੀ ਸ਼ਰਤ ਨੇ
ਆਹ!
ਪਹਿਲਾਂ ਸੰਸਕਾਰੀ ਬੱਚੇ ਆ।
ਹੂੰ ਸ਼ੁਰੂਆਤ ਵੇਖ ਲੋ ਹੂੰ
ਸਾਰੀ ਸਾਰੀ ਦਿਹਾੜੀ ਉਹਦੇ ਚੱਲਦੀ
ਲੜਾਈ
ਸ਼ੁਰੂਆਤ ਵੇਖ ਲੋ ਕੀਤੀ।
ਸੰਸਕਾਰੀ ਬੱਚੇ ਹੁਣ ਆ ਚਾਰ ਘੰਟੇ ਚੱਲ
ਚਾਰ ਕੁ ਘੰਟੇ ਖੇਡੀ ਦੀ ਆ ਉਹ ਤੋਂ ਪਹਿਲਾਂ ਜਿਆਦੀ ਨਹੀਂ ਨਾ ਖੇਡੀ ਦੀ।
ਉਹ ਇੱਧਰ ਮਲਦਾ ਤਾਂ ਸਹੀ ਇੱਟ ਪੁੱਤ ਅਗਲੇ ਤੇਰੀਆਂ ਵੱਖੀਆਂ ਭੰਨਣੀਆਂ ਉਹ।
ਜਿਆਦਾ ਨਹੀਂ ਖੇਡੀ ਜਿਆਦਾ ਨਹੀਂ ਖੇਡੀ ਲੈ ਮੱਲਿਆਂ ਨੀ ਨਜਾਇਜ਼ ਹੀ ਵੱਖੀਆਂ ਬੰਦ
ਨਾ ਮੇਰੇ ਨਾਲ ਕਿਵੇਂ ਐਵੇਂ ਹੀ, ਮੈਂ ਐਵੇਂ ਹੀ।
ਤੈਨੂੰ ਜੱਕਾ ਆਇਆ ਵਾ
ਮੈਂ ਕਹਿ ਮੈਨੂੰ ਮਿਲ ਜੱਕੇ ਨੂੰ ਕੱਲੇ ਨਾਲ ਕੀ ਕਰ ਲੂੰ?
ਹਾਂ
ਤੈਨੂੰ ਤਿੰਨ ਬੰਦੇ ਹੋਰ ਆਏ
ਤੇ ਕੋਈ ਲੈ ਗਈ ਆ ਓਏ। ਲੈ ਵੀ ਮਿੱਤਰਾ ਪੱਤੇ ਗਏ ਵੰਡੇ।
ਲਿਆਏ ਹੋ ਠੀਕ ਆ ਠੀਕ ਆ।
ਤੇ ਆ ਪੱਤੇ ਆਏ ਆਪਾਂ ਨੂੰ ਤੇ ਰੰਗ ਆ ਇੱਟ।
ਉਹ ਮਾਮਾ ਦੇ ਤਾਂ ਵੀ ਗਏ ਪਿੱਛੇ ਠੀਕ ਆ।
ਹਾਏ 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 ਰੰਗ ਆ ਇੱਟ। ਤੇ ਇੰਨੇ ਇੰਨੇ ਰੰਗ ਮੱਲਿਆ ਇੰਨੇ।
ਹੁਣੇ ਵਲੌਗ ਪਾਵਾਂਗੇ
ਚੱਲੀਏ ਚਾਹ ਬਣ ਗਈ ਹੋਣੀ ਫਿਰ
ਇੰਨੇ ਰੰਗ ਮੱਲਿਆ ਜੇ। ਤੇ ਹੁਣ ਆ ਸਰ ਕਿਨੇ ਪਾਈ ਆ?
ਲਾ ਲਾ ਲੈ
ਆ ਦੂਰੀ ਸਰ ਕੌਣ ਮੋੜਨ ਆ?
10
ਦਾਸ।
ਆਹੋ ਵਾਹ ਸ਼ੇਰੀ
ਦਾਸ ਦੇ ਸਿਰ ਤੇ ਆਲੋ ਜੀ।
ਗਏ
ਲੈ
ਲੈ ਗਈ।
ਜੱਟਾ ਕੋਟੋ ਭੱਜ ਗਈ ਕਾਂ ਨਾਲ
ਚੱਲ ਵੀ ਜੱਟਾ ਰੰਗ ਆ ਇੱਟ।
ਰੰਗ ਅਹ ਮੱਲਿਆ ਤੇ ਮੈਂ
ਤੇ ਹੁਣ ਇਹਨਾਂ ਨੂੰ ਪਤਾ ਲੱਗੂ ਕੀ ਬਣਦਾ।
ਆ ਮੜੀ ਵੀਡੀਓ ਵਿਖਾਈ।
52
52 0
ਇਹਨੂੰ ਹੋ ਗਏ ਜੀ।
ਫੋਕਾ
0 ਇੱਕ ਹੋਇਆ ਹੀ ਲੈ ਗਿਆ। ਉਹ ਜੇ ਤੁਹਾਨੂੰ ਹੋ ਗਿਆ ਫਿਰ ਲੈ ਗਿਆ ਚੱਲ ਇੱਕ ਲਾ ਲਾ ਇੱਕ ਇੱਕ ਠੀਕ
ਐਵੇਂ ਤੇ ਮੈਨੂੰ ਕੋਈ ਨਹੀਂ
ਆਹ ਦਲੇ ਦਾ 104 104
103 4 ਆ 4 4 4 104
ਨਾ ਐਵੇਂ ਮੈਨੂੰ ਕਾਹਦੇ ਮੈਨੂੰ ਕਾਹਦੇ?
ਫਿਰ ਮੈਨੂੰ ਵੀ 52 ਹੈ
ਦੋ ਤੈਨੂੰ ਦੋ ਤੈਨੂੰ ਹੋਇਆ।
ਕਿਹੜੇ ਦੋ ਏ?
ਤੂੰ ਦੋ ਵਾਰੀ ਰੰਗ ਮੱਲਿਆ ਕਿਹੜਾ ਸਬੂਤ ਆ?
ਸਬੂਤ ਦੋ।
ਤੂੰ ਦੇ ਸਬੂਤ ਮੈਨੂੰ ਇੱਕ ਹੋਇਆ।
ਮੈਨੂੰ ਵੀ ਸਬੂਤ ਦੋ ਐਵੇਂ ਮੰਨਿਆ ਐਵੇਂ
ਤੇ ਤੂੰ ਹੁਣੇ ਮੰਨਿਆ ਵੀਡੀਓ ਬਣਾਈ
ਕਿੰਨੇ ਮੰਨਿਆ ਨਹੀਂ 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 ਮੰਨਿਆ ਵੇਚ ਲਾ
ਮੰਨਿਆ
ਮੈਂ ਇੱਕ ਮਿੰਟ ਕੱਟ ਕਰਕੇ ਦਿਖਾ ਦਾਂ।
ਉਹ ਵੀਰੇ ਅਸੀਂ ਮੁੱਕ ਅਸੀਂ ਮੁੱਕਰਨ ਤੇ ਆ ਗਏ ਨਾ ਤੇ ਵੀਡੀਓ ਝੂਠੀ ਪਾ ਦਿੰਦੇ ਹੁੰਦੇ ਆ।
ਲੈ ਮੇਰੇ ਫੋਨ ਚ ਕੋਈ
ਇੱਕ ਤਰ੍ਹਾਂ ਦੇ ਸੱਤ ਬੰਦੇ ਹੁੰਦੇ ਤੁਹਾਨੂੰ ਪਤਾ?
ਲੈ ਇਹ ਚ ਸੱਤਾਂ ਦੀ ਗੱਲ ਕਿੱਥੋਂ ਆ ਗਈ?
ਆਪਣਾ ਵਰਗਾ ਲੱਭਣੇ ਨਹੀਂ ਐਡੇ ਭੈੜੇ
ਜਿਹੜੇ ਪਾਗਲ ਆ
ਆ ਚਾਚਾ ਆ ਚਾਚਾ
ਚਾਚਾ
ਕੀ ਕਰੀ ਜਾਂਦਾ
ਇੱਧਰ ਕੈਂਚੀ ਏ ਬੜੀ ਜਾਜ ਹੁੰਦੀ ਆ। ਉਹ ਚੱਲ ਮਿੰਟ ਬਾਅਦ ਫੋਨ ਵੇ ਫੋਨ ਦਿਖਾ ਚੁੱਕ ਕੇ।
ਇਹੋ ਜਿਹਾ ਲਿਆਉਣਾ ਯਾਰ dream dream ਫ਼ੋਨ
dream 11 ਸਰਕਲ ਆ ਆ ਗਿਆ ਟਾਵੀ ਟਾਵੀ ਵਾਲਾ ਓ ਟਾਵੀ ਓਏ!
ਟਰੱਕ ਤੇ
ਓ ਟੋਬੀ
ਓਏ ਸੁਣ ਗਿਆ ਈ, ਸੁਣ ਗਿਆ ਈ, ਸੁਣ ਗਿਆ
ਆਹ ਲੈ ਵੀ ਮਿੱਤਰ ਸਾਡਾ ਇੱਕ ਬੰਦਾ ਆ ਗਿਆ ਸ਼ਾਇਦ ਹੀ ਇੱਥੇ ਆਵੇ ਕੁਝ ਕਹਿ ਨਹੀਂ ਸਕਦੇ ਦੱਸ
ਉਹ BMW ਦੀ copy
first copy
BMW
double G O E double G
ਦੱਸ ਦੱਸ ਵੀ ਜੱਟਾ
ਰੰਗ
ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ ਕੀ ਪ੍ਰ- ਪ੍ਰਚਾਰ ਕਰਨਾ ਚਾਹੋਗੇ ਆਪਦਾ ਇੱਥੇ
ਪ੍ਰਚਾਰ ਇਹ ਭਾਈ ਅਸੀਂ ਤੇ ਵਿਹਲੇ ਤਾਂ ਖੇਡਦੇ ਤੁਸੀਂ ਨਾ ਖੇਡਿਓ
ਪਾਣੀ ਫੇਰ ਜਟਾ
ਹੈਂ
ਤੁਸੀਂ ਨਾ ਖੇਡਿਓ
ਪਾਣੀ ਰੰਗ ਫੇਰ
ਰੰਗੀ ਪਾਣ ਤੇ
ਹੁਣ ਦਿਖਾ ਦੇ ਦਰਸ਼ਕਾਂ ਨੂੰ ਦਿਖਾ ਦੇ ਦਰਸ਼ਕਾਂ ਨੂੰ ਹਾਂ
ਆ ਚਾਚਾ ਤੈਨੂੰ ਤੇ ਦੇ ਤੂੰ ਸਾਂਭ ਕੇ ਸਿਰ ਪੱਤੇ ਕੱਢ ਕੇ ਦੇ ਦੇ
ਉਹ ਇੱਕ ਪਤਾ ਨਹੀਂ ਦਿਖਣ ਦਿਆ ਲੈ ਵੀ ਜੱਟਾ ਹੋਈ ਤੇ ਕਲੋਲ ਹੀ ਆ ਚਲੋ ਲੈ ਵੀ ਮਿੱਤਰਾ ਇਹਨੂੰ ਕੋਟ ਹੋ ਗਏ ਤਿੰਨ
ਚੱਲ ਲੈ
ਉਹ ਕਿੱਧਰ ਹੋ ਗਏ ਤੈਨੂੰ ਕੋਲੋਂ ਹੀ ਕਰਤੇ ਕੋੜ ਦੇ ਇੱਕ ਹੀ ਹੋਇਆ
ਮੈਂ
ਐਵੇਂ ਇੱਕ ਹੋਇਆ ਇੱਕ ਪੰਜਵਾਂ ਹੋਰ ਹੋਇਆ
ਇੱਕ ਹੋਇਆ ਕਿਹੜਾ ਪਹੁੰਚਵਾ ਰੰਗ ਹੀ ਇੱਕ ਰੰਗ ਲਿਆ
ਇੱਕੋ ਹੀ ਇੱਕੋ ਹੋਇਆ ਇੱਕੋ
ਤੈਨੂੰ ਕਿੰਨੇ ਹੋਏ ਆ?
ਮੈਂ
ਇੱਕੋ ਹੋਇਆ ਮੈਨੂੰ ਕੋਈ ਨਹੀਂ ਵੀਰੇ ਆਪਾਂ ਪੀ ਹੋਈ ਆਪਣੇ ਦੇ ਵਾਸਤੇ ਉਹ ਅ, ਮੈਂ ਤਾਂ
ਤੇਰੇ ਐਵੇਂ ਪੀ ਆਈ ਦਰ ਤੇ
ਇਤਨਾ ਨਹੀਂ ਤੇ ਵੱਡੇ ਭਰਾਵਾ ਪੱਤੇ
ਸੁਣਿਆ
ਆਪਾਂ ਨੂੰ ਹੋਇਆ ਕੋਈ ਨਹੀਂ ਤੇ ਅਮ, 105 ਕਾਹਦੇ ਹੋ ਗਏ
105 105 ਬੁੰਜਾ ਬੁੰਜਾ
52 52 ਇੱਧਰ ਆਓ ਸਕੂਲ ਵਾਲਿਓ ਇੱਧਰ ਆਓ 52 ਤੇ 52
52 52 ਦੱਸ ਦੇ ਰਹੋ 104 ਤੇ 52 ਉੱਤੇ 52 ਤੇ ਦੱਸੀ ਯਾਰ ਮੜਿਆ 52 ਤੇ
ਤੇ ਪਹੁੰਚਾ
52 ਉੱਤੇ
104
ਭਾਜੀ 156 ਹਰ ਤੋਂ ਪੁੱਛ ਲਓ ਅਸੀਂ ਦੱਸ ਦਿੰਦੇ ਆ
ਕੋਈ ਆਉਂਦਾ ਸਕੂਲ ਵਾਲਾ ਹੋਰ?
ਆਓ ਵਾਧੂ ਲੈ
ਵਾਧੂ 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 ਵਾਧੂ
ਯਾਰ ਡੱਕੋ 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 ਇਹਨਾਂ ਨੂੰ
ਨੱਤੀ ਤੇ ਸ਼ਹਿਰ ਕਿੰਨੇ ਹੁੰਦੇ ਆ ਇੱਕ ਮਿੰਟ ਕਰਦੇ ਗੂਗਲ ਤੂੰ ਤੇਰਾ ਕੈਲਕੂਲੇਟਰ ਬਾਹਰ ਉਂਗਲ ਮਾਰਦਾ
ਮੈਨੂੰ ਨਹੀਂ ਪਤਾ
ਤੂੰ ਤੂੰ
ਪਹਿਲਾਂ
29 6 ਨਹੀਂ 6 6 ਉੱਤੇ
ਪਤਾ ਇਹਨਾਂ ਨੂੰ
9 9 6 ਦਸ ਹਜ਼ਾਰ ਬਾਰਾਂ ਤੇਰਾਂ ਚੌਦਾਂ 15 15 ਇੱਥੇ ਕਿੰਨੇ ਰੰਗ ਸੀ 6 ਦੇ ਉੱਤੇ ਮੈਂ ਦਵਾ ਕਰ ਪੁੱਛ ਲਿਓ ਮੈਨੂੰ ਨਹੀਂ ਪੁੱਛ ਰਿਹਾ
ਖਲੋ ਜਾ ਪਚਾਨਵੇਂ ਪਚਾਨਵੇਂ ਪਚਾਨਵੇਂ
ਡੱਕ ਡੱਕ ਡੱਕ
ਨਿੱਕੇ ਸਮੇਂ ਤੇ ਯਾਰ ਦਾ ਭਰਾ ਹੁੰਦਾ ਇਹਨੂੰ ਪੁੱਛ
ਆਇਆ ਆ ਜਾਓ ਆ ਜਾਓ
ਉਹ ਪਿਛਲੇ ਨੂੰ ਪੁੱਛ ਰਿਹਾ ਸਾਰੇ ਦੇ ਪਿ- ਸਾਰੇ ਡੱਕਾ ਨਾ ਸਾਰੇ ਡੱਕ ਲਾ
ਹਾਂ ਕੀ ਆਂਦੇ
ਕਲਾਸ ਚ ਜੇ
ਉਹ ਮਾਸਟਰ ਵੀ ਆਉਂਦਾ ਮਗਰ ਉਹਨੂੰ ਪੁੱਛ ਲੈਣੀ ਤੇ।
ਉਰੇ ਆਓ ਉਰੇ
ਇੱਧਰ ਆ ਆਓ ਸਾਰੇ ਆਓ ਸਾਰੇ ਆ ਜਾਓ
ਦੱਸੋ ਮੈਂ ਯਾਰ ਮੜਿਆ ਸਵਾਲ ਆ
29 ਤੇ 66 ਕਿੰਨੇ ਹੁੰਦੇ ਆ
ਸਵਾਲ ਹੈ ਇੱਕ
29 66
29 ਤੇ 66 ਸਾਰੇ ਪੜਾਕੂ ਵੀਰੇ ਤੁਸੀਂ ਵੀ ਆਈ
10 ਸਕਿੰਟਾਂ ਜਵਾਬ ਦੇਣਾ
ਇੱਧਰ ਆ ਜਾ ਓਏ ਇੱਧਰ ਆ ਜਾ
ਆਈ ਵੀਰੇ 29 ਤੇ 66 ਕਿੰਨੇ ਹੁੰਦੇ ਆ 10 10 ਰੁਪਏ ਨਾਮ ਜੀ ਗੂਗਲ ਪੇ ਲਈ ਆਇਓ ਮਿੰਟੋ ਮਿੰਟ ਕਰਾਈ ਆਇਓ
10 ਸਕਿੰਟਾਂ ਜਵਾਬ 29 66 29 66 ਬ్రో
29 66
ਉਂਗਲਾਂ ਦੇ ਹਿਸਾਬ ਨਾਲ ਲਾਓ ਭਾਜੀ ਦਿਮਾਗ 10 10 ਰੁਪਏ ਸਤਿ ਸ਼੍ਰੀ ਅਕਾਲ ਮਾਸਟਰ ਜੀ ਭਾਈ ਆ ਜੀ
ਉਹ ਯਾਰ ਆਪਣਾ ਲਵਦੀਪ ਦਾ ਦੱਸਿਓ ਕੀ ਕਰਨਾ ਵਾ ਫੋਨ ਲਾਉਣੇ ਫੋਨ ਨਹੀਂ
ਅਠਾਨਵੇਂ
ਕਿੰਨਾ ਵਾ
ਲੱਗਦਾ।
ਅਠਾਨਵੇਂ
98 ਨਹੀਂ ਜੀ ਭਾਜੀ
ਕਿਹਨੂੰ
ਅਠਾਨਵੇਂ
ਲਵਦੀਪ ਮੈਂ ਕੋਈ ਨਹੀਂ ਤੁਹਾਨੂੰ ਪੁੱਛ ਕੇ ਤੇ ਦੱਸ ਦਿੰਨਾ ਮੈਂ
95 ਆ
ਹਾਂ ਮੈਨੂੰ ਦੱਸਿਓ ਤੁਹਾਡਾ ਫੋਨ ਕਾਫੀ ਦਿਨ ਹੋ ਗਏ ਮੈਨੂੰ ਤੁਸੀਂ ਮਿਲੇ ਵੀ ਨਹੀਂ ਗਏ ਤੇ ਫੋਨ ਵੀ ਨਹੀਂ ਲੱਗਦਾ
66 66
ਛਿਆਹਠ ਹਜ਼ਾਰ ਛਿਆਹਠ ਛਿਆਹਠ
ਪਿਆ।
ਨਹੀਂ ਕੋਈ ਨਹੀਂ ਪੁੱਛ ਕੇ ਦੱਸ ਦਿੰਨੇ ਕੀ ਜਾਂਦੇ ਆ।
ਉਹ ਹੈ ਇੱਥੇ ਹੀ ਆ?
ਇੱਕ ਸੌ ਦਾ
ਹੈਗੇ ਯਾਰ ਇੱਥੇ ਹੀ ਏ ਹਾਂਜੀ ਦੱਸੋ
ਅੱਛਾ।
ਇੱਕ ਸੌ ਤੀਹ
ਉਹ ਜਿਹੜਾ ਪੁੱਛਣ ਦੇ ਉਹ ਤੇ ਪੁੱਛੋ
ਮਾਸਟਰ ਦਾ
ਉਹ ਨਹੀਂ ਕੋਈ ਨਹੀਂ ਦੱਸ ਦਿੰਨੇ ਆਪਾਂ
ਉਹਦਾ 25 36 ਕਿੰਨਾ ਸੀ ਤੈਨੂੰ ਅੱਛਾ ਉਰਲਾ ਉਰਲਾ ਠੀਕ ਆ ਆ ਜਾ ਪ੍ਰੇਮੀ ਬੰਦਾ ਰੰਗ ਆਪਣੀ ਕਰੀ ਆ ਰੰਗੀ ਮੇਰਾ
66 ਉਰਲਾ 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 ਤੂੰ ਉਰਮਾ ਲਿਆ ਜਾ ਤੂੰ ਸਾਡਾ ਪ੍ਰੇਮੀ ਬੰਦਾ ਤੁਸੀਂ ਨਾ ਕੋਈ ਉਹ ਬਾਹਠ ਬਾਹਠ ਕਿੰਨੇ ਹੁੰਦੇ ਆ ਬਾਹਠ ਤੋਂ ਬਾਹਠ ਹਾਂ ਹਿਸਾਬ ਨਹੀਂ ਲਾਉਣਾ ਹੈ
ਹੈ ਬਾਹਠ ਬਾਹਠ 124 124
124
124 ਤੇ 10 ਗੁਣਾ
ਇਹ
ਹਾਂ।
ਉਹ ਦਸ ਹੀ ਪਾਉਣੀ ਆ 124 124 ਉਹ ਗੁਣਾ ਗੁਣ ਨਹੀਂ ਨਹੀਂ ਇੰਨਾ ਤਾਂ ਨਾ ਗਾਣਾ ਜਾ ਇੰਨਾ ਆਪਾਂ ਨੂੰ ਪਤਾ।
ਮਲਟੀਪਲਾਈ ਮਲਟੀਪਲਾਈ ਦੱਸੋ ਉਹ ਉਹ ਤੁਹਾਡੇ ਸਕੂਲ ਦੇ ਹੁਸ਼ਿਆਰ ਹੈ ਨਾ ਅੰਮ੍ਰਿਤ?
ਆਹੋ ਪੂਰਾ।
ਓਏ ਇੱਧਰ ਆ।
ਮਿੱਤਰਾ।
ਗੋਟੇ ਪੀੜ ਕਰ ਲਾ ਤੇਰੇ।
ਆ ਅਸੀਂ ਚੱਲੇ ਆ।
ਪਾਣੀ ਪੀਣ ਮੇਰੇ ਵਿੱਚ
ਪਾਣੀ ਪੀਣ। ਕਿੱਥੇ? ਐਨੂੰ ਸਿਰਫ ਘਰ ਆ ਥੋੜਾ ਕੁ ਤੇ ਐਨੂੰ ਆ ਉਹ ਓਏ ਉਹ ਸਾਹਮਣੇ ਆ, ਉਹ ਵੇਖੋ ਕੈਂਡੀ।
ਐਡੇ ਪਾਗਲ ਆ ਕੈਂਡੀ ਨੂੰ ਤੁਰਨ ਦੇ ਆ।
ਕੈਂਡੀ ਨੂੰ ਜਾਣਦੇ ਆ ਵਾਪਸ ਨਹੀਂ ਗਏ।
ਵਾਪਸ ਦਾ ਆਖਿਆ ਡਿੱਕਾ ਗੁੰਮਾ ਦਾ ਪੀਣਾ ਹੀ
ਵਾਪਸ ਜਾਇਆ ਵੀ ਨਹੀਂ ਜਾਣਾ।
ਮੈਂ ਨਹੀਂ ਆਖਿਆ ਕੋਈ ਵੀ।
ਵਾਪਸ
ਆਂਦਾ ਘਰੇ ਪਾਣੀ ਦਿੰਦੇ ਨਹੀਂ ਕਰਦੇ।
ਕਿਉਂ ਨਹੀਂ ਦਿੰਦੇ? ਮੈਂ ਤੈਨੂੰ ਆਖਿਆ ਮਈਆਂ
ਨਹੀਂ ਅੱਜ
ਘਰੋਂ ਕੱਢਿਆ।
ਮੈਂ ਤੈਨੂੰ ਆਖਿਆ ਮਈਆਂ ਮੈਂ ਤੈਨੂੰ ਆਖਿਆ ਪਾਣੀ ਪਿਆ
ਘਰੋਂ ਕੱਢਿਆ ਯਾਰ।
ਅੱਜ ਅੱਜ ਕਣਕ ਅੱਜ ਕਣਕ ਪਾਉਣੀ ਹੈ ਨਾ।
ਆਹੋ ਸੱਚ ਅੱਜ ਦੀ ਕਣਕ ਵੀ ਪਾਉਣੀ।
ਕਣਕ ਕਿਹੜੀ 10 ਕਿੱਲਿਆਂ ਦੀ ਹੈ?
ਉਹ ਵੀਰੇ ਜਿੰਨੀ ਵੀ ਹੈਗੀ ਹੈਗੀ ਆਪਣੀ ਹੈਗੀ ਆਪਣੀ ਹੈ।
ਕਿੰਨੀ ਹੈ? ਆਪਣੀ ਕਿੰਨੀ?
ਆਪਣੀ ਕਿਹੜੀ ਤੂੰ ਘਰੇ ਬੀਜੀ?
ਕੋਠੇ ਤੇ ਕੋਠੇ ਤੇ ਬੀਜੀ।
ਆਪਣੇ ਆਪ ਆਪਣੇ ਆਪਣੇ ਨਾਲ ਮੈਂ ਆਨਾ- ਨਾ ਨਾ ਵੀਰੇ ਵੀਰੇ ਸ਼ਰਤ ਨਹੀਂ ਬਣਾਉਣੀ ਉਹਦਾ ਚੈਲੰਜ ਉਹਦਾ ਚੈਲੰਜ
ਕੁਲਚੇ ਕੁਲਚੇ ਦੀ ਹੁਣੇ ਇੱਥੇ ਸ਼ਰਤੀ। ਹੋਰ ਬਾਦਸ਼ਾਹ ਚੜ੍ਹਦੀ ਕਲਾ ਜੇ ਕੁਲਚੇ ਕੁਲਚੇ ਸ਼ਰਤ ਲਾ ਮੈਂ ਜਿੰਨਾ ਚਿਰ
ਚੱਲ ਉਤਰ ਚੱਲ।
ਉਹਦਾ ਨਹੀਂ ਨਹੀਂ ਉਹਦਾ ਨਹੀਂ
ਆਖੇਗਾ ਓਨਾ ਚਿਰ ਖਿਲਾ ਦੂੰ
ਓ
ਉਹ ਲੱਗ ਗਿਆ ਨਹੀਂ ਗਾੜੀ ਟਾਈਮ ਲੱਗ
ਉਹ ਚੱਲ ਪੀ ਤੂੰ ਤੂੰ ਜਿੰਨੀਆਂ ਘੁੱਟਾਂ ਭਰੇਂਗਾ ਓਨੀਆਂ ਘੁੱਟਾਂ ਮੈਂ ਉੱਤੋਂ ਭਰਵਾਊਂਗਾ।
ਉਹਨੇ ਨਹੀਂ ਪੀਣੀ ਹੈ ਮੈਂ ਨਹੀਂ ਤੂੰ ਬਣਾਉਣੀ ਮੈਂ ਤੈਨੂੰ ਕਹਿਣ ਡਿਆ ਹੋਰ ਮੈਂ ਤੈਨੂੰ ਕਹਿਣਾ ਹੋਰ ਚੈਲੰਜ ਕਰੀਏ।
ਮੈਂ ਲੈ, ਲੈ ਮੈਂ ਮੈਂ ਨੱਪ ਦੇਣਾ।
ਉਹਨੂੰ ਕਿਹਾ ਉਹਨੂੰ ਨਾ ਨਾ ਉਹਨੂੰ ਕਿਹਾ।
ਹੋਲਡ ਚੱਲ। ਮੈਂ ਮੈਂ।
ਖਲੋਇਆ ਪਹਿਲਾਂ ਇੱਕ ਦੋ ਮਿੰਟ ਹੱਥ ਕਰ ਥੱਲੇ
ਉਹ ਨਹੀਂ ਪੰਗ
ਹਰੇ ਕੋਲ ਰੁਕ ਕੁੜੀਆਂ ਦੀ
ਲੈ ਵੀ ਜੱਟਾ ਆ ਗਈ ਰਾਖੀ ਵਾਲੀ।
ਰਾਖੀ ਦੀ ਜੱਟ ਕਰ ਇੱਥੇ ਤਾਂ ਸੀ ਤਾਂ ਗਿਆ ਉੱਥੇ ਪਾਣੀ ਨਹੀਂ ਪੜਵਾ ਮੇਰੇ ਰਾਖੀ ਉਹ
ਵੀਰੇ ਜੀ ਓਏ ਉਹ ਤੇ ਪਾਣੀ ਪਾਉ ਜੀ ਤਾਂ ਮਜ਼ਾ ਛੁੱਟ ਗਿਆ।
ਵਾਓ। ਛੱਡ ਦੇ ਮੇਰਾ ਉਹ ਚੱਲਿਆ ਦਾ
ਛੱਡ ਦੇ ਜਾਂਦਾ।
ਕੰਜਰਾ
ਮੂੰਹ ਵੇ ਮੂੰਹ ਵੇ।
ਛੱਡਣਾ ਨਹੀਂ ਮੁੱਕ ਜੀ ਮੁੱਕ ਜੇ
ਓ ਵੀਰੇ ਆਹ ਪਾਣੀ ਚ ਹੋ ਗਿਆ।
ਨਹੀਂ ਤਾਂ ਇੱਥੇ ਕਿੰਨੇ ਸੀ ਲਾ
ਪਾਣੀ ਚ ਹੋ ਗਿਆ।
ਛੱਡਣਾ ਨਹੀਂ ਜੋ ਮਰਜ਼ੀ ਹੋ ਜੇ
ਪਾਣੀ ਚ ਹੋ ਗਿਆ ਯਾਰ ਸਾਰਾ ਉਹ ਥੱਲੇ ਘਟ ਗਈ ਹੈ
ਉਹ ਨਹੀਂ ਉਹਦੇ ਕੋਲ ਪਾਣੀ ਨਹੀਂ ਹੈਗਾ ਇਹਦੇ ਕੋਲ ਪਾਣੀ ਨਹੀਂ ਹੈਗਾ
ਚੱਲ ਹੋਰ ਪਾ ਦੇ
ਓਏ ਆਵੇ
ਬੁੱਕ ਦਿਖਾ ਮ- ਇੱਧਰ
ਆਵੇ ਦੱਸ
ਦੱਸ ਓਏ ਉਧਰ ਜਾ ਉਧਰ ਦਿਖਾ ਦਿਖਾ ਉਧਰ ਉਧਰ ਦਿਖਾ
ਇੱਧਰ ਦੁਬਾਰਾ ਆਓ ਦੁਬਾਰਾ ਆਓ ਦੁਬਾਰਾ ਆਓ।
ਇੱਧਰ ਵਿੱਚ ਹੋ ਗਿਆ ਸਾਰਾ ਮੈਂ ਫੇਰ ਪਾਉਣਾ ਆ
ਉਧਰ ਦਿਖਾ ਤੇ ਆ ਬੇ ਇੱਧਰ ਵੀ ਇੰਨੇ ਵੀ ਹੋ ਗਿਆ ਇੱਧਰ ਆ ਉਹ ਚੋ ਲੈ ਚੋ ਗਿਆ
ਇੱਧਰ ਇੱਧਰ ਹੈਗਾ ਹੀ ਨਹੀਂ। ਨਹੀਂ ਮੈਂ ਭਰਾਉਣਾ ਤੁਹਾਡੀ ਬੁੱਕਾ। ਇੱਧਰ ਆਓ ਇੱਧਰ ਆਓ ਥੱਲੇ ਕਰ ਥੱਲੇ। ਆ ਥੱਲੇ ਕਰ। ਆ ਥੱਲੇ ਆ। ਇਹ ਰੱਖ ਰੱਖ ਹਲੇ ਹੋਲਡ ਹੋਲਡ ਕਰਕੇ ਰੱਖਣਾ ਹੋਲਡ ਕਰਕੇ ਰੱਖ।
ਉਹ ਚਾਚਾ ਉਹ ਤੇ ਡੁੱਲ ਗਿਆ
ਚੱਲ ਭਰਾਇਆ ਭਰਾਇਆ ਤੂੰ ਵੀ ਹੋਲਡ ਕਰਕੇ ਰੱਖਣਾ ਈ।
ਪਰਾਂ ਕਰ ਪਰਾਂ ਕਰ ਮੈਂ ਕਰੂੰਗਾ ਹੁਣ
ਇ- ਇੱਕ ਮਿੰਟ ਇੱਥੇ ਰੱਖ।
ਆ ਸਾ ਓਏ! ਉਹ ਕੰਜਰਾ ਆ ਰਿਹਾ ਤੇ ਧੱਕਾ।
ਉਹ ਡੁੱਲੀ ਇਹਨਾਂ ਨੂੰ ਪਈ ਆ ਲਾ ਕੰਜਰਾ ਪਤਾ ਠੰਡਾ ਹੋਈ ਆ ਬੱਕਰੀ ਆ ਗਈ
ਓਏ ਚੱਲ ਲੈ ਆਹ ਥੋੜਾ ਗੱਲ ਆ।
ਉਹ ਦੋ ਮਿੰਟ ਬਾਅਦ ਹੱਥ ਸੁੱਕ ਹੋਏ ਨੇ ਆ ਨਾ ਡਰ ਹੱਥ ਸੁੱਕ ਹੋਏ ਨੇ ਆ ਮੇਰਾ ਮੇਰਾ ਪਾਣੀ ਚ ਹੋ ਗਿਆ।
ਨਹੀਂ ਹੋ ਗਿਆ।
ਆ ਜਾ ਇੱਥੇ ਨਹੀਂ ਕੌਂਦਾ
ਆਹ ਥੋੜਾ ਗੱਲ ਆ ਤੁਹਾਡਾ ਪਾਣੀ ਉਹਦੇ ਥੱਲੇ ਹੋਲਡ ਕਰਕੇ ਰੱਖੋ ਨਾ। ਉਹਦੇ ਥੱਲੇ ਹੋਲਡ ਕਰਕੇ ਰੱਖਦੇ ਆ।
ਉਹ ਨਹੀਂ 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 ਹੱਥ ਮਰ ਗਏ ਚਾਚਾ ਮੈਂ
ਉਹ ਨਹੀਂ ਕੌਂਦਾ ਕੀ ਹੋ ਜਾਊਗਾ?
ਪੀਲੇ
ਆ ਉਹਦੇ ਥੱਲੇ ਹੱਥ ਹੱਥ ਕਰਦੇ ਹੋਰ
ਮੇਰੇ ਹੱਥ ਲਾਲ ਹੋ ਗਿਆ
Two hours later.
ਅਸੀਂ ਆਏ ਆ ਬੰਦੇ ਆਪਦੇ ਕੋ ਤੇ ਆ ਬੈਠਾ ਜੁੱਟ ਜੋ ਤੇ ਆ ਜਿਓ ਆਓ।
ਆਓ ਆਓ ਹਾਏ ਰੱਬਾ ਕਿੱਡਾ ਭਾਈ
ਆਏ ਹਾਏ ਰੱਬਾ ਕਿੱਡਾ ਭਾਈ। ਆਹ ਕਹਿੰਦੇ।
ਮਾਰ ਕੇ ਮਾਰ ਤੇਰਾ dream ਫ਼ੋਨ ਤੇਰੇ ਮੱਥੇ ਤੇ ਮਾਰਦਾ ਮੈਂ
dream phone dream phone dream phone ਦਾ ਦਾ ਕਿੱਡਾ ਤੱਤਾ ਕੀਤਾ ਪਿਆ ਹੋਵੇ।
dream ਫ਼ੋਨ dream ਫ਼ੋਨ
ਕਿੰਨਾ ਗਰਮ ਕੀਤਾ ਪਿਆ ਫੋਨ ਤੂੰ
ਭਰਾਵਾ ਹੁਣ ਗਰਮ ਹੋਣਾ ਹੀ ਆ ਗਰੀਬ ਮਾਤੜ ਬੰਦਾ ਤੇ ਫੋਨ ਤੁਹਾਡੇ ਵਾਂਗੂ ਥੋੜੀ ਸ਼ਾਹ ਫੋਨ ਪ੍ਰੀਤ ਹੋਵੇ
ਹੂੰ।
ਓਏ ਓਏ। ਵੀਰੇ।
ਅਸੀਂ ਤੇ ਸਾਡਾ ਭੈੜਾ ਫੋਨ ਆ।
ਮੈਂ ਤੇ ਮੰਗਣ ਦਾ ਭਰਾਵਾ ਤੇ ਤੂੰ ਦੇ ਦੇ ਮੈਨੂੰ।
ਕਿਉਂ?
ਸਨੈਪ ਸਨੂਪ ਨਹੀਂ ਪਾਉਂਦੀ ਇੱਥੇ।
ਉਹ ਤੇ ਲਿਆ ਆਪਾਂ 11 ਵੇਚਿਆ ਹੀ ਆ। ਉਹ ਵੇਚਣ ਦੇ 15000 ਦਾ ਲੈ ਲਾ ਤੂੰ।
ਕੌਣ?
ਉਹ 11
ਉਹ ਨਹੀਂ। ਉਹ ਨਹੀਂ ਲੈਣਾ।
24000 ਦਾ ਲਿਆਣ ਕੇ ਤੇ 15 ਦਾ ਵੇਚਿਆ। ਉਹ ਕਿੰਨੇ ਦਾ? 10 ਦਾ। ਸਿੱਧਾ ਹੀ 14000 ਰੁਪਏ ਦਾ ਘਾਟਾ ਪਾਇਆ। ਯਾਰ ਮਿੱਤਰਾ ਵਧੀਆ ਵੀ ਸਵਾਹ ਸਾਰੀ।
ਤੇ ਖੱਬੀ ਬ੍ਰੇਕ ਨਹੀਂ ਹੈਗੀ ਸੱਜੀ ਆ
ਤੇ ਉਹ ਬ੍ਰੇਕ
ਤੇ ਅਸੀਂ ਸਵੇਰੇ ਸਵੇਰੇ ਦੌੜ ਲਾਉਣ ਜਾਇਆ ਕਰਨੀ ਦੌੜ ਜਾਂ ਸਾਈਕਲਿੰਗ। ਮੰਨ ਲਓ ਸਵੇਰੇ ਸਵੇਰੇ ਕਰਿਆ ਕਰਾਂਗੇ। ਸਾਈਕਲਿੰਗ ਕਰਿਆ ਕਰਨੀ ਦੌੜ।
ਹੂੰ ਆਹ ਸਾਈਕਲਿੰਗ ਸਹੀ ਵੈ
ਸਾਈਕਲਿੰਗ ਸਹੀ ਹੈ ਦੌੜ ਨਾਲੋਂ। ਕਿਉਂਕਿ ਅਹ, ਜਦੋਂ ਲੈਗ ਲੁੱਗ ਲੱਗੇ ਉਦੋਂ ਸੈੱਟ ਹੋ ਜਾਇਆ ਕਰਨਗੀਆਂ ਨਾ ਸਾਈਕਲਿੰਗ ਸਹੀ ਆ ਦੌੜ ਨਾਲੋਂ।
ਸਹੀ ਗੱਲ ਹਾਂ।
ਸੇ
ਨਹੀਂ ਨਹੀਂ ਜੋ ਬਣਾਉਣਾ ਪੈਣਾ ਸ਼ਕਲ ਤੇ।
ਏਦਾਂ ਧੱਕਾ ਸਵੇਰ ਤੋਂ ਇੱਧਰ।
ਮੈਂ ਤਾਂ ਨਾ ਦੋ ਹੀ ਦਿਨ ਚਾਰ ਹੀ ਨਾ ਹੁੰਦਾ ਹੀ ਬਾਹਰ ਨਹੀਂ
ਆ, ਨਹੀਂ ਨਹੀਂ ਆਪਾਂ ਆਪਾਂ ਇੱਥੋਂ ਮੰਨ ਲਾ ਇਹ ਕੀ ਕਰਿਆ ਕਰਨਾ ਵਾ ਸ਼ਿਸ਼ਰ ਸ਼ਿਸ਼ਰ ਤੱਕ ਵਾਪਸ।
ਹਾਂ
ਤੇ ਥੋੜਾ ਹੀ ਆ।
ਓਏ ਹੌਲੀ ਹੌਲੀ ਜਿੱਦਾਂ ਆਪਾਂ ਪਹਿਲੇ ਝਬਾ ਜਾਂਦੇ ਰਹੇ ਝਬਾ ਤੋਂ ਉਦੋਂ ਚੌਂਕ ਚ ਮੁੜ ਰਹੇ ਹੌਲੀ ਹੌਲੀ ਬਣਾਵਾਂ ਬਣਾਵਾਂਗੇ ਨਾ ਆਪਾਂ
ਆਹ ਆਹੋ ਝਬਾਲ ਤੋਂ ਆਪਾਂ ਚੌਂਕ ਚ ਮੁੜ ਆਉਂਦੇ ਰਹੇ ਆ। ਹੁਣ ਹੁਣ ਇਸ ਤਰ੍ਹਾਂ ਵਾ ਕਿ ਪਹਿਲਾਂ ਜਾਵਾਂਗੇ ਸ਼ਿਸ਼ਰੇਵਾਲ ਤੱਕ ਸ਼ਿਸ਼ਰੇਵਾਲ ਤੋਂ ਬਾਅਦ ਵਾਪਸ ਇੱਥੇ ਪਿੰਡ ਹਨਾ। ਅਗਲੇ ਦਿਨ ਫਿਰ ਥੋੜਾ ਗਾੜੀ ਚੱਲ ਜਾਵਾਂਗੇ ਗੁੱਗੂ ਤੱਕ ਹੋ ਜਾਵਾਂਗੇ। ਮਤਲਬ ਪਹਿਲੇ ਦਿਨ ਨਹੀਂ ਚੱਲਣਾ ਦੋ ਤਿੰਨ ਦਿਨ ਸ਼ਿਸ਼ਰੇਵਾਲ ਤੱਕ ਜਾਣਾ ਪੈਣਾ ਆਪਾਂ ਨੂੰ।
ਹਾਂ ਹਾਂ ਗਰਾਊਂਡ 'ਚ ਪਹਿਲੇ ਦਿਨ ਬੰਦਾ ਦਸ ਚੱਕਰ ਲਾ ਲੇ ਤੇ ਬਸ ਅਗਲੇ ਦਿਨ ਉੱਠਿਆ ਨਾ ਜਾਵੇ
ਉਸ ਤੋਂ ਬਾਅਦ ਫਿਰ ਗਾੜੀ ਹੋਵਾਂਗੇ। ਤੇ ਸਵੇਰੇ ਸਵੇਰੇ ਜਾਇਆ ਕਰਨਾ ਮੰਨ ਲਾ ਚੱਲ ਤੂੰ ਤਾਂ ਸੱਚ ਕਾਲਜ ਜਾਣਾ ਤੇ।
ਉਹ ਨਹੀਂ ਪਹਿਲਾਂ ਜਾਇਆ ਕਰਾਂਗੇ ਤੇ ਆਪਾਂ।
ਸਾਢੇ ਪੰਜ ਪੰਜ ਵਜੇ
ਮੰਨ ਲਾ ਆਹੋ ਥੋੜਾ ਜਾਂ ਨਾ ਜ਼ਿਆਦਾ ਹਨੇਰਾ ਨਾ ਬਹੁਤਾ ਚਾਨਣੀ ਹਿਸਾਬ ਜਿਹਦਾ ਹੀ ਹੋਣਾ ਕਿਉਂਕਿ ਗਰਮੀਆਂ ਹੁਣ ਆ ਗਈਆਂ ਤੇ ਦਿਨ ਜਲਦੀ ਚੜ੍ਹ ਜਿਆ ਕਰਨਾ।
ਆਹੋ ਓਏ।
ਇਹੋ ਜਿਹੇ ਨੇਰੇ ਚੱਲਿਆ ਕਰਾਂ ਇੱਥੇ ਪਤਾ ਨੂੰ
ਹਾਂ।
ਨਹੀਂ ਸਾਢੇ ਕੁ ਪੰਜ ਨਹੀਂ 6 ਵਜੇ। ਤੂੰ ਕਿੰਨੇ ਵਜੇ ਜਾਣਾ ਕਾਲਜ?
ਨਹੀਂ ਚਾਚਾ ਉਹਨੇ ਸਾਢੇ ਪੰਜ ਪੰਜ ਵਜੇ ਜਾਣਾ ਹੁੰਦਾ
ਉਹ ਨਹੀਂ ਆ ਕੇ ਫਿਰ ਨਹਾਉਣਾ ਧੋਣਾ ਹੁੰਦਾ ਵਾ ਪਹਿਲਾਂ ਥੋੜਾ ਟਾਈਮ ਨਾਲ ਚੱਲ ਜੇ ਬੰਦਾ।
ਪੰਜ ਵਜੇ ਨੂੰ ਚਾਚਾ ਦਿਨ ਸ਼ੁਰੂ ਆ ਸ਼ੁਰੂ ਹੋ ਜਾਂਦਾ ਚੜ੍ਹਨਾ
ਕਿੰਨੇ ਕਿੰਨੇ ਕੁ ਵਜੇ ਕਿੰਨੇ ਕੁ ਵਜੇ? 5 ਵਜੇ 5 ਵਜੇ ਤੇ ਬੜਾ
ਲਾਲਾ 5 ਵਜੇ ਉੱਠ ਪਏ 5:30 ਤੁਰ ਪਏ।
ਮੇਰੀ ਗੱਲ ਸੁਣ, ਪੰਜ ਵਜੇ ਨੂੰ ਦਿਨ ਚੜ੍ਹਨ ਲੱਗ ਪੈਂਦਾ ਠੀਕ ਆ ਸਾਢੇ ਪੰਜ ਵਜੇ ਦਿਨ ਚੜ੍ਹ ਗਿਆ ਵਾ ਘੱਟੋ ਘੱਟ ਲਾ ਲਓ ਪੰਜ ਸਵਾ ਪੰਜ ਤੇ ਤੁਰ ਪਈਏ ਛੇ ਵਜੇ ਨੂੰ ਘਰੇ ਵਾਪਸ ਮਤਲਬ ਜਿੱਥੋਂ ਤੱਕ ਜਾਣਾ ਵਾ ਉਥੋਂ ਉਹ ਟਾਈਮ ਦਾ ਚੱਕਰ
ਆਹੋ। ਹਾਂ। ਨਹੀਂ ਆਪਾਂ ਮੱਠੀ ਮੱਠੀ ਚੱਲ ਜਾਣਾ ਆਪਾਂ ਕਿਹੜਾ ਭਜਾਉਣੇ ਆ।
ਉਹ ਮੰਨ ਲਾ ਵੀ ਆਪਾਂ ਜਿੱਥੇ ਰਾਤ ਦਾ ਮੰਨ ਲਾ ਸਾਢੇ ਛੇ ਸਵਾ ਛੇ ਵਜੇ ਤੱਕ ਆਪਾਂ ਘਰੇ ਆ ਸਕਦੇ ਹਾਂ।
ਆਹੋ। ਹੂੰ।
ਫਿਰ ਜਦੋਂ ਗਾਂਹ ਜਾਵਾਂਗੇ ਉਹ ਤਰ੍ਹਾਂ ਟਾਈਮ ਥੋੜਾ ਥੋੜਾ ਵਧਾਉਂਦੇ ਜਾਊਗਾ
ਉਹੀ ਨਾ ਜਿੱਦਾਂ ਮੰਨ ਲਾ ਆਪਾਂ ਚੱਲ ਗਏ ਉਹ ਆਹੋ ਗੱਗੂ ਬੂਹੇ ਲਾਲਾ ਚੱਲ ਪਹਿਲਾਂ।
ਮੰਨ ਲਾ ਝਬਾਲ ਚਲ ਗਿਆ ਇੱਕ ਉਹ ਯਾਰ ਤੈਨੂੰ ਗੱਲ ਕਰਨਾ ਕੀ ਸਮਝ ਲੈ ਮੰਨ ਲਾ ਆਪਾਂ ਪੰਜ ਵਜੇ ਤੁਰ ਪਏ ਨਾ ਝਬਾਲ ਉੱਪੜ ਗਏ ਘੰਟੇ 'ਚ ਮੰਨ ਲਾ ਚਲ ਗਏ ਘੰਟੇ 'ਚ ਆ ਗਏ ਸੱਤ ਵਜੇ ਨੂੰ ਘਰੇ ਮੰਨ ਲਾ ਹੁਣ ਉਹ ਤਰ੍ਹਾਂ ਦਿਨ ਚੜ੍ਹਦਾ ਸ਼ੁਰੂ ਹੋ ਜਾਂਦਾ ਨਾ ਟਾਈਮ ਨਾਲ ਉਹ ਫਰਕ ਪੈ ਜਾਇਆ ਕਰਨਾ ਫਿਰ ਉਸ ਹਿਸਾਬ ਨਾਲ ਆਪਾਂ ਟਾਈਮ ਨਾਲ ਤੁਰ ਪਿਆ ਕਰਾਂਗੇ ਟਾਈਮ ਨਾਲ
ਹਾਂ। ਹੂੰ। ਹਾਂ। ਆਹੋ। ਹਾਂ। ਆਹੋ। ਬਸ ਫਿਰ ਕਰੀਏ ਸਲਾਹ ਸਲਾਹ ਨਾ ਪਾਣੀ ਕਰੀਏ ਤੇ ਆਪਾਂ ਕਰੀਏ ਕੰਮ ਪੱਕਾ।
ਸਲਾਹ ਹੀ ਰਹਿਣੀ ਏ ਮੈਨੂੰ ਪਤਾ ਤੇ।
ਮੇਰਾ ਸ਼ਾਇਦ ਤਿਆਰ ਮੇਰੇ ਤੋਂ ਦੋਨੇ ਤੁਰ ਪਏ ਹਵਾ ਭਰਨੀ ਮੈਂ ਤੇਰਾ ਤੁਰ ਪਏ ਤੂੰ ਆਪਦੇ ਸ਼ਾਇਦ ਦਾ ਧਿਆਨ ਰੱਖ
ਮੈਂ ਦੂਜਾ ਸਾਈਕਲ ਬਣਾ ਕੇ ਲਿਆਉਣਾ।
ਨਹੀਂ ਫਿਰ ਬਣਾਈਏ ਯਾਰ।
ਸਹਿ ਨੂੰ ਸਹਿ ਨੂੰ ਕਰਦਾ ਜੁੱਟ ਨੂੰ ਪਰ ਉਹਦੀਆਂ ਟੂਪਾਂ ਪੈਣ ਵਾਲੀਆਂ ਹੋਣੀਆਂ ਤੇ।
ਫਿਰ
ਨਹੀਂ ਸਹੀ ਹੈ
ਸਹਿ ਵਾਲਾ ਸਹਿ ਨੂੰ ਕਰਦਾ ਉਹਨਾਂ ਨਾ ਚਲੋ।
ਨਾਲੇ ਬੁੜੇ ਨੇ ਵੀ ਆ ਜਾਇਆ ਕਰਨਾ ਉਹ ਤੋਂ ਵੀ ਹੈਗਾ ਸ਼ਕਲ।
ਹਾਂ ਇੱਥੇ ਕਰਦੇ ਆ ਵਲੌਗ the and ਜੇ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚਲੋ ਮਿਲਦੇ ਆ ਨਵੇਂ ਵਲੌਗ ਦੇ ਨਾਲ।